ਸ਼੍ਰੀ ਕੀਰਤਨ ਸੇਵਾ ਸੁਸਾਇਟੀ ਮਾਡਲ ਟਾਊਨ ਲੁਧਿਆਣਾ ਦੇ ਵੱਲੋਂ ਗੁਰਦੁਆਰਾ ਗੁਰੂ ਗਿਆਨ ਪ੍ਰਕਾਸ਼ ਜਵੱਦੀ ਟਕਸਾਲ ਵਿਖੇ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਤਕਰੀਬਨ ਦੋ ਹਜ਼ਾਰ ਮਰੀਜ਼ਾਂ ਨੇ ਇਸ ਕੈਂਪ ਦਾ ਲਾਭ ਚੁੱਕਿਆ। ਮਾਸਟਰ ਤਰਲੋਚਨ ਸਿੰਘ ਸਰਪ੍ਰਸਤ ਨੇ ਦੱਸਿਆ ਕਿ ਇਸ ਮੈਡੀਕਲ ਕੈਂਪ ਵਿੱਚ ਤਕਰੀਬਨ ਬਾਰਾਂ ਡਾਕਟਰਾਂ ਨੇ ਸ਼ਿਰਕਤ ਕੀਤੀ। ਡਾਕਟਰਾਂ ਦੀ ਮਾਹਰ ਟੀਮਾਂ ਨੇ ਮਰੀਜ਼ਾਂ ਦਾ ਚੈੱਕਅਪ ਕੀਤਾ ਅਤੇ ਸ਼੍ਰੀ ਕੀਰਤਨ ਸੇਵਾ ਸੁਸਾਇਟੀ ਦੇ ਵੱਲੋਂ ਫ੍ਰੀ ਦਵਾਈਆਂ ਵੀ ਵੰਡੀਆਂ ਗਈਆਂ। ਅੱਖਾਂ ਦੇ ਸਭ ਤੋਂ ਜ਼ਿਆਦਾ ਪੰਜ ਸੌ ਚੁਰੰਜਾ ਦੇ ਕਰੀਬ ਮਰੀਜ਼ਾਂ ਨੇ ਇਸ ਕੈਂਪ ਦਾ ਲਾਹਾ ਲਿਆ। ਸੁਸਾਇਟੀ ਦੇ ਪ੍ਰਧਾਨ ਪ੍ਰੇਮ ਸਿੰਘ ਨੇ ਦੱਸਿਆ ਕਿ ਹਰ ਸਾਲ ਇਹ ਮੈਡੀਕਲ ਕੈਂਪ ਸੰਗਤਾਂ ਦੇ ਸਹਿਯੋਗ ਦੇ ਨਾਲ ਲਗਾਇਆ ਜਾਂਦਾ ਹੈ। ਬੀਬੀ ਬਲਦੇਵ ਕੌਰ ਨੇ ਗੱਲਬਾਤ ਕਰਦੇ ਦੱਸਿਆ ਕਿ ਸ਼੍ਰੀ ਕੀਰਤਨ ਸੇਵਾ ਸੁਸਾਇਟੀ ਦੇ ਵੱਲੋਂ ਹਰ ਮਹੀਨੇ ਦੇ ਅਖੀਰਲੇ ਐਤਵਾਰ ਨੂੰ ਬੀਬੀਆਂ ਨੂੰ ਰਾਸ਼ਨ ਦਿੱਤਾ ਜਾਂਦਾ ਹੈ। ਸੁਸਾਇਟੀ ਵੱਲੋਂ ਦੋ ਸਿਲਾਈ ਸੈਂਟਰ ਸ਼ਿਮਲਾਪੁਰੀ ਵਿਖੇ ਵੀ ਚਲਾਏ ਜਾ ਰਹੇ ਨੇ।
ਦਾ ਪੰਤਾਲੀਵਾਂ ਕੈਂਪ ਸ਼੍ਰੀ ਕੀਰਤਨ ਸੇਵਾ ਸੁਸਾਇਟੀ ਮਾਡਲ ਟਾਊਨ ਵੱਲੋਂ ਲਗਾਇਆ ਗਿਆ ਹੈ ਤੇ ਅਸੀਂ Desh Duniya ਦਾ ਨਿਊਜ਼ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ।
ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਨ ਪਾਈਏ, ਸੇਵਾ ਕਰਤ ਹੋਏ ਨਿਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ ਦੇ ਕਥਨ ਅਨੁਸਾਰ ਸ਼੍ਰੀ ਕੀਰਤਨ ਸੇਵਾ ਸੁਸਾਇਟੀ, ਜੋ ਕਿ ਸੰਤ ਬਾਬਾ ਸੁੱਚਾ ਸਿੰਘ ਜੀ ਦੀਆਂ ਅਸੀਸਾਂ ਨਾਲ ਸਰਦਾਰ ਗੁਰਬਖਸ਼ ਸਿੰਘ ਨੇ ਜਿਸ ਦੀ ਆਰੰਭਤਾ ਕੀਤੀ ਸੀ, ਬਹੁਤ ਲੰਬੇਰੇ ਸਮੇਂ ਤੋਂ ਇਹ ਸੁਸਾਇਟੀ ਘਰ ਘਰ ਜਾ ਕੇ ਕੀਰਤਨ ਕਰਕੇ ਜਿਹੜੀ ਮਾਇਆ ਇਕੱਤਰ ਹੁੰਦੀ ਆ ਅਤੇ ਆਪਣੇ ਪਾਸੋਂ ਦਸਵੰਧ ਦੇ ਕੇ ਉਹ ਲੋਕਾਂ ਦੀ ਭਲਾਈ ਦੇ ਜਿਹੜੇ ਕੰਮ ਆ, ਚਾਹੇ ਉਹ ਬੱਚਿਆਂ ਦੀ ਵਿਆਹ 'ਚ, ਚਾਹੇ ਉਹ ਰਾਸ਼ਨ ਦੀ ਸਕੀਮ ਆ, ਚਾਹੇ ਉਹ ਘਰ ਘਰ ਜਾ ਕੇ ਗੁਰਮਤਿ ਦਾ ਪ੍ਰਚਾਰ ਕਰਨ ਦੀ ਸਕੀਮ ਆ, ਬਹੁਤ ਲੰਬੇ ਸਮੇਂ ਤੋਂ ਇਹ ਸਾਰੇ ਹੀ ਸਾਥੀ ਜਿਹੜੇ ਕਿ ਨਿਸ਼ਕਾਮ ਆਪਣੇ ਤੌਰ 'ਤੇ ਸੇਵਾ ਕਰ ਰਹੇ ਨੇ, ਜਿੱਥੇ ਆਪ ਪ੍ਰੇਰਿਤ ਹੋ ਰਹੇ ਨੇ ਉੱਥੇ ਦੂਸਰਿਆਂ ਵਾਸਤੇ ਵੀ ਪ੍ਰੇਰਿਤ ਸਰੋਤ ਨੇ, ਕਿਉਂਕਿ ਇਹ ਜਿਹੜੀਆਂ ਗੱਲਾਂ ਨੇ ਅਜੋਕੇ ਸਮੇਂ ਦੇ ਵਿੱਚ ਬਹੁਤ ਕਠਿਨ ਨੇ। ਜਿਹੜਾ ਰਸਤਾ, ਜਿਹੜਾ ਮਾਰਗ ਇਹਨਾਂ ਨੇ ਅਪਣਾਇਆ, ਆਉਣ ਵਾਲੇ ਕੱਲ੍ਹ ਵਿੱਚ ਇੱਥੋਂ ਹੀ ਸੁਰਖਰੂ ਹੋਣਾ। ਉਹ ਅੱਜ ਦੇ ਕੈਂਪ ਦੇ ਵਿੱਚ ਸੰਤ ਬਾਬਾ ਹਮੀਦ ਸਿੰਘ ਜੀ ਜੋ ਇਸ ਸਥਾਨ 'ਤੇ ਮੁਖੀ ਨੇ, ਉਹਨਾਂ ਦੇ ਸਹਿਯੋਗ ਨਾਲ ਇਸ ਸਮੁੱਚੇ ਮੈਂਬਰ ਸਾਹਿਬਾਨ ਜਿਹੜੇ ਨੇ ਨਿਸ਼ਕਾਮ ਸੇਵਾ ਕਰ ਰਹੇ ਨੇ, ਸਤਿਗੁਰ ਬਖਸ਼ਿਸ਼ ਕਰੇ। ਇਹਨਾਂ ਸਾਰੇ ਹੀ ਮੈਂਬਰਾਂ ਦਾ ਆਪਸੀ ਪਰਸਪਰ ਪ੍ਰੇਮ ਪਿਆਰ, ਇਹ ਲਗਨ ਜਿਹੜੀ ਸਤਿਗੁਰ ਨੇ ਲਾਈ ਹੈ, ਇਹ ਆਉਣ ਵਾਲੇ ਕੱਲ੍ਹ ਵਿੱਚ ਲੋਕਾਂ ਦੀ ਲੋੜਵੰਦਾਂ ਦੀ ਜਿਹੜੀ ਹੈ ਉਹ ਸੇਵਾ ਕਰਕੇ ਤੇ ਜੋ ਬਾਣੀ ਦਾ ਫਰਮਾਨ ਹੈ ਉਸ 'ਤੇ ਆਪਣੇ ਜਿਹੜੇ ਆ ਆਉਣ ਵਾਲੇ ਕੱਲ੍ਹ ਵਿੱਚ ਸੁਰਖਰੂ ਹੋ ਕੇ ਦੂਸਰਿਆਂ ਦੀ ਪ੍ਰੇਰਨਾ ਦੇ ਸਰੋਤ ਬਣੇ ਰਹਿਣ, ਤਾਂ ਜੋ ਆਉਣ ਵਾਲੇ ਕੱਲ੍ਹ ਵਿੱਚ ਲੋਕਾਂ ਨੂੰ ਜਿਹੜੀ ਰਾਹਤ ਆ ਅਜੋਕੇ ਮਹਿੰਗਾਈ ਦੇ ਸਮੇਂ ਵਿੱਚ ਮਿਲ ਸਕੇ। ਤੋ ਮੈਂ ਅੱਜ ਦੇ ਇਸ ਸ਼ੁਭ ਅਵਸਰ 'ਤੇ ਸਮੁੱਚੇ ਆਪਣੇ ਮੈਂਬਰ ਸਾਹਿਬਾਨ ਦਾ ਧੰਨਵਾਦ ਕਰਦਾ ਵੀ ਇਹਨਾਂ ਨੇ ਇਹ ਤੋਰਾ ਜਿਹੜਾ ਤੋਰਿਆ ਹੋਇਆ, ਬਹੁਤ ਕਠਿਨ ਹੈ। ਕਈ ਵਾਰੀ ਤਾਂ ਬੰਦਾ ਹੰਭ ਜਾਂਦਾ, ਥੱਕ ਜਾਂਦਾ, ਪਰ ਨਿਰੰਤਰ ਗੁਰੂ ਨੇ ਬਖਸ਼ਿਸ਼ ਕੀਤੀ ਆ। ਇਹ ਆਪਸੀ ਪਿਆਰ ਮੁਹੱਬਤ ਨਾਲ ਲੋਕਾਂ ਦੀ, ਭਾਈਚਾਰੇ ਦੀ, ਲੋੜਵੰਦਾਂ ਦੀ ਸੇਵਾ ਕਰ ਰਹੇ ਆ। ਇਹਨਾਂ ਸਮੁੱਚਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਾਇਨ ਕਲੱਬ ਲੁਧਿਆਣਾ ਰਾਇਲ ਦਾ ਪ੍ਰਧਾਨ ਡੀ ਆਰ ਰਾਮਪਾਲ ਐਡਵੋਕੇਟ ਲੁਧਿਆਣਾ ਆਏ ਸਮੁੱਚੇ ਸੰਗਤਾਂ ਦਾ ਧੰਨਵਾਦ ਕਰਦਾ ਹਾਂ। ਕੀਰਤਨ ਸਰਵਿਸ ਸੁਸਾਇਟੀ ਨੇ ਪੰਤਾਲੀਵਾਂ ਸਾਲਾਨਾ ਆਈ ਕੈਂਪ ਤੇ ਹੋਰ ਜਨਰਲ ਕੈਂਪ ਲਗਾਇਆ ਹੈ। ਮਾਨਵਤਾ ਦੀ ਸੇਵਾ ਲਈ ਬਹੁਤ ਵੱਧ ਚੜ੍ਹ ਕੇ ਉਪਰਾਲਾ ਕਰਦੇ ਨੇ। ਇਹ ਸਾਰੇ ਮੈਂਬਰ ਧੰਨਵਾਦ ਦੇ ਪਾਤਰ ਨੇ। ਇਹਨਾਂ ਦਾ ਸਦਕਾ ਸਾਡੇ ਮਾਸਟਰ ਜੀ ਜਾਂ ਹੋਰ ਮਨਪ੍ਰੀਤ ਜੀ ਸਾਡੇ ਸੈਕਟਰੀ ਵੀ ਨੇ ਲਾਇਨ ਕਲੱਬ ਦੇ, ਤੇ ਹੋਰ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ ਇਹ ਵਾਰਸ਼ਿਕ ਜਨਤਾ ਦੀ ਸੇਵਾ ਵਾਸਤੇ ਅੱਖਾਂ ਦਾ ਕੈਂਪ ਤੇ ਹੋਰ ਦੂਜੀਆਂ ਸੇਵਾਵਾਂ ਦੇ ਕੈਂਪ ਲਾਏ ਜਾਂਦੇ ਹਨ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤਰਲੋਚਨ ਸਿੰਘ, ਜੋ ਕਿ ਸ੍ਰੀ ਕੀਰਤਨ ਸੇਵਾ ਸੁਸਾਇਟੀ ਰਜਿਸਟਰਡ ਜੋ ਉਹਨਾਂ ਦੇ ਵਿੱਚ ਸਰਪ੍ਰਸਤ ਹੈ। ਸਰਦਾਰ ਆਪਣੇ ਸਰਦਾਰ ਪ੍ਰੇਮ ਸਿੰਘ ਜੀ ਸਾਡੇ ਪ੍ਰਧਾਨ ਹਨ। ਸਰਦਾਰ ਅਜੀਤ ਸਿੰਘ ਜੀ, ਇਹ ਜਿਹੜੀ ਦੁਕਾਨ ਸਾਡੇ ਕੋਲ ਹੈਗੀ ਆ ਇਸ ਵਕਤ ਕੁਲਚਾ ਲੈਣ ਦੇ ਨਾਲ, ਉਹਦੇ ਇਹਨਾਂ ਨੇ ਰਜਿਸਟਰੀ ਕਰਾ ਕੇ ਦਿੱਤੀ, ਸਾਨੂੰ ਬਹੁਤ ਉਹਦਾ ਫਾਇਦਾ ਪਹੁੰਚਿਆ। ਇਹ ਜੋ ਕੈਂਪ ਅੱਜ ਲੱਗ ਰਿਹਾ, ਇਹ ਪੰਤਾਲੀਵਾਂ ਜਨਰਲ ਮੈਡੀਕਲ ਅਤੇ ਅੱਖਾਂ ਦਾ ਕੈਂਪ ਹੈ ਔਰ ਹਮੇਸ਼ਾ ਇਹ ਸਥਾਨ 'ਤੇ ਸਾਨੂੰ ਬੜਾ ਮਾਣ ਹੈ। ਇੱਥੇ ਜੋ ਸਾਡੇ ਬਾਬਾ ਅਮੀਰ ਸਿੰਘ ਜੀ ਸਤਿਕਾਰਯੋਗ, ਇਹਨਾਂ ਦੀ ਸਰਪ੍ਰਸਤੀ ਹੇਠ, ਇਹਨਾਂ ਦੀ ਅਗਵਾਈ ਅਤੇ ਬਹੁਤ ਇਹਨਾਂ ਵੱਲੋਂ ਸਾਨੂੰ ਹਰ ਪ੍ਰਕਾਰ ਦੀ ਸਹਾਇਤਾ ਮਿਲਦੀ ਹੈ ਅਤੇ ਇਹ ਖੁੱਲ੍ਹੀ ਅਸਥਾਨ ਹੋਣ ਕਰਕੇ ਇੱਥੇ ਹਰ ਸਾਲ ਇਹ ਪੰਤਾਲੀਵਾਂ ਕੈਂਪ ਹੁਣ ਇਸ ਵਕਤ ਲੱਗਿਆ। ਔਰ ਜਿਹੜੇ ਬਾਕੀ ਡਾਕਟਰ ਨੇ ਜਨਰਲ ਮੈਡੀਕਲ ਦੇ, ਉਹ ਵੀ ਸਾਰੇ ਨਾਮੀ ਡਾਕਟਰ ਨੇ ਸਾਰੇ, ਅਤੇ ਇੱਥੇ ਬਹੁਤ ਮਰੀਜ਼, ਲਗਭਗ ਇੱਕ ਹਜ਼ਾਰ ਬੰਦਾ ਘੱਟੋ ਘੱਟ ਆ ਜਾਂਦਾ। ਅੱਖਾਂ ਦੇ ਆਪਰੇਸ਼ਨ ਜਿਹੜੇ ਨੇ, ਇੱਥੇ ਚੈੱਕਅਪ ਕਰਕੇ ਡਾਕਟਰ ਐਚ ਬੀ ਸਿੰਘ, ਜਿਹੜੇ ਕਿ ਅੱਖਾਂ ਦੇ ਬਹੁਤ ਮਾਹਰ ਨੇ, ਉਹ ਆਪਰੇਸ਼ਨ ਕਰਦੇ ਨੇ ਆਪਣੇ ਥੀਏਟਰ ਵਿੱਚ, ਆਪਣੇ ਹਸਪਤਾਲ ਦੇ ਵਿੱਚ, ਜਿਹੜੇ ਕਿ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦਾ ਜੋ ਗੇਟ ਹੈ, ਉਸ ਦੇ ਸਾਹਮਣੇ ਡਾਕਟਰ ਐਚ ਪੀ ਸਿੰਘ ਹਸਪਤਾਲ ਹੈ, ਉੱਥੇ ਕੀਤੇ ਜਾਣਗੇ। ਹੁਣ ਉਹਨਾਂ ਦਾ ਇਸ ਵਕਤ ਚੈੱਕਅਪ ਕਰਕੇ ਉਹਨਾਂ ਦਾ ਐਡਰੈਸ ਆ, ਉਹਨਾਂ ਦੇ ਮੋਬਾਈਲ ਨੰਬਰ ਨੋਟ ਕਰ ਲਏ ਜਾਂਦੇ ਨੇ ਅਤੇ ਕੁਝ ਦਿਨਾਂ ਬਾਅਦ ਉਹਨਾਂ ਨੂੰ ਵਾਰੀ ਵਾਰੀ ਬੁਲਾਇਆ ਜਾਂਦਾ। ਲਗਭਗ ਅੱਸੀ ਪਚਾਸੀ ਦੇ ਕਰੀਬ ਇੱਥੇ ਆਪਰੇਸ਼ਨ ਹੋ ਜਾਂਦੇ ਨੇ ਔਰ ਉਹ ਸਾਰੇ ਆਪਰੇਸ਼ਨ ਹੈ। ਵੱਡੀ ਚੀਜ਼ ਇਹ ਹੈ ਵੀ ਗੁਰੂ ਦੀ ਕਿਰਪਾ ਦੇ ਨਾਲ ਸਾਰੇ ਹੀ ਬਿਲਕੁਲ ਫਰੀ, ਟੈਸਟ ਵੀ, ਐਨਕਾਂ ਵੀ, ਹੋਰ।
ਲੰਗਰ ਪਾਣੀ ਹਰ ਇੱਕ ਚੀਜ਼ ਸਾਰੀ ਫਰੀ ਚੱਲਦੀ ਹੈ ਅਤੇ ਬਹੁਤ ਸਾਨੂੰ ਸ਼ੁਕਰ ਹੈ ਵੀ ਇੱਥੋਂ ਭਰਵਾਂ ਸਹਿਯੋਗ ਸੰਗਤਾਂ ਵੱਲੋਂ ਸਾਨੂੰ ਮਿਲਦਾ। ਅੱਜ ਵੀ ਇੱਥੇ ਬਹੁਤ ਸਾਰੇ ਸਾਥੀ ਆਏ ਹੋਏ ਨੇ ਅਤੇ ਸਾਰੇ ਆਪਣੀ ਡਿਊਟੀਆਂ ਬਹੁਤ ਸੋਹਣੀਆਂ ਨਿਭਾ ਰਹੇ ਨੇ। ਅਤੇ ਅੱਗੇ ਪਿੱਛੇ ਵੀ ਇਹ ਸੁਸਾਇਟੀ ਜਿਹੜੀ ਹੈ, ਦੋ ਸਿਲਾਈ ਸੈਂਟਰ ਇਸ ਵਕਤ ਚੱਲ ਰਹੇ ਨੇ, ਬੀਬੀ ਬਲਦੇਵ ਕੌਰ ਉਹਨਾਂ ਦੇ ਇੰਚਾਰਜ ਹੈ। ਅਤੇ ਇਸੇ ਤਰ੍ਹਾਂ ਹਰ ਮਹੀਨੇ ਦੇ ਆਖਰੀ ਐਤਵਾਰ ਰਾਸ਼ਨ ਦਿੱਤਾ ਜਾਂਦਾ, ਉਹਦੇ ਵਿੱਚ ਵੀ ਸਾਡੇ ਕੋਲ ਇਸ ਵਕਤ ਬਿਆਲੀ ਬਤਾਲੀ ਬੀਬੀਆਂ ਨੇ ਜਿਹੜੀਆਂ ਲੋੜਵੰਦ ਨੇ, ਉਹਨਾਂ ਨੂੰ ਰਾਸ਼ਨ ਦਿੱਤਾ ਜਾਂਦਾ। ਅਤੇ ਜਿਹੜੇ ਜਿੰਨੇ ਵੀ ਆਪਣੇ ਅਸਥਾਨ ਹਨ ਇਤਿਹਾਸਕ, ਉਹ ਉਹਨਾਂ ਦੇ ਜਿਹੜੀ ਯਾਤਰਾਵਾਂ ਵੀ ਬੱਸ ਲੈ ਕੇ ਜਾਂਦੇ ਹਾਂ, ਬਹੁਤ ਥੋੜ੍ਹੀ ਜਿਹੀ ਸੇਵਾ ਲੈ ਕੇ। ਅਤੇ ਡਾਕਟਰ ਐਚ ਪੀ ਸਿੰਘ 'ਤੇ ਸਾਨੂੰ ਬੜਾ ਮਾਣ ਹੈ, ਉਹ ਜਦੋਂ ਵੀ ਚਾਹੀਏ ਅਸੀਂ ਅੱਗੇ ਪਿੱਛੇ ਵੀ ਕਿਸੇ ਦੀ ਜ਼ਰੂਰਤ ਪੈ ਜਾਵੇ ਤਾਂ ਅਸੀਂ ਆਪਰੇਸ਼ਨ ਉਹਨਾਂ ਕੋਲ ਕਰਵਾ ਸਕਦੇ ਹੁੰਦੇ ਹਾਂ। ਸੋ ਬਹੁਤ ਸ਼ੁਕਰ ਹੈ ਗੁਰੂ ਨਾਨਕ ਨੇ ਸਾਨੂੰ ਇਸ ਪਾਸੇ ਪ੍ਰੇਰਿਆ। ਸਾਡੇ ਸਾਰੇ ਆਪਸੀ ਟੀਮ ਦੇ ਵਿੱਚ ਪ੍ਰੇਮ ਭਾਵਨਾ, ਪਿਆਰ, ਸਤਿਕਾਰ ਹੈ। ਅਤੇ ਇੱਕ ਹੋਰ ਬੜੀ ਖੁਸ਼ੀ ਗੱਲ ਹੈ ਵੀ ਜਿਵੇਂ ਇਸ ਦਾ ਨਾਮ ਹੈ ਸ਼੍ਰੀ ਕੀਰਤਨ ਸੇਵਾ ਸੁਸਾਇਟੀ, ਇਹ ਹਫ਼ਤੇ 'ਚ ਦੋ ਵਾਰੀ ਕੀਰਤਨ ਵੀ ਕਰਦੀ ਹੈ। ਇੱਕ ਤਾਂ ਹਰ ਮੰਗਲਵਾਰ ਨੂੰ ਗੁਰਦੁਆਰਾ ਸ਼ਹੀਦਾਂ ਵਿਖੇ ਮਾਤਾ ਭਾਗ ਕੌਰ ਸੇਵਕ ਜਥੇ ਦੇ ਨਾਲ ਅਟੈਚ ਹੋ ਕੇ ਉੱਥੇ ਸੱਤ ਤੋਂ ਸਵਾ ਅੱਠ ਵਜੇ ਤੱਕ ਕੀਰਤਨ ਹੁੰਦੇ ਨੇ, ਅਤੇ ਇੱਕ ਪਰਿਵਾਰਾਂ ਵਿੱਚ ਕਦੇ ਗੁਰਦੁਆਰੇ ਸਾਹਿਬ ਵਿੱਚ ਹਰ ਐਤਵਾਰ ਨੂੰ ਡੇਢ ਦੋ ਘੰਟੇ 'ਚ। ਔਰ ਉਹਦੇ ਦੇ ਵਿੱਚ ਵੱਡੀ ਚੀਜ਼ ਇਹ ਹੈ ਵੀ ਜਿਹੜੇ ਬੱਚਿਆਂ ਨੂੰ ਲਗਨ ਲੱਗੀ ਆ ਕੀਰਤਨ ਕਰਨ ਦੀ, ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾਂਦਾ। ਉਹ ਸਟੇਜ 'ਤੇ ਬੈਠ ਕੇ ਆਪਣਾ ਝਾਕਾ ਉਹਨਾਂ ਨੇ ਇੰਨਾ ਸੋਹਣਾ ਖੋਲ੍ਹ ਲਿਆ ਕਿ ਸੰਗਤ ਸੁਣ ਕੇ ਬਹੁਤ ਖੁਸ਼ ਹੁੰਦੀ ਹੈ। ਉਹ ਸਾਰੇ ਨਿਸ਼ਕਾਮ ਸੇਵਾਵਾਂ ਕਰਦੇ ਨੇ, ਜਿੰਨੇ ਵੀ ਸਾਡੇ ਵੀਰ ਨੇ ਔਰ ਇਹ ਬੱਚੇ ਨੇ, ਨਿਸ਼ਕਾਮ ਸੇਵਾਵਾਂ ਕਰਦੇ ਆ। ਬਹੁਤ ਬਹੁਤ ਗੁਰੂ ਦਾ ਧੰਨਵਾਦ। ਤੋ ਅੱਜ ਜਿਹੜੇ ਆਏ ਨੇ ਬਾਬਾ ਅਜੀਤ ਸਿੰਘ ਮੇਰੇ ਕੋਲ ਖੜਦੇ ਨੇ, ਸਰਦਾਰ ਗੁਰਚਰਨ ਸਿੰਘ ਜੀ, ਮਨਪ੍ਰੀਤ ਸਿੰਘ ਜੀ, ਸੁਰਿੰਦਰ ਸਿੰਘ ਜੀ, ਬਲਦੇਵ ਕੌਰ ਜੀ, ਹੋਰ ਮੇਰੇ ਸਾਥੀ ਸਰਦਾਰ ਪ੍ਰੀਤਮ ਸਿੰਘ ਜੀ, ਸਰਦਾਰ ਅਜੀਤ ਸਿੰਘ ਛਾਬੜਾ ਜੀ, ਸਾਰੇ ਆਪਣੇ ਸਰਦਾਰ ਗੰਭੀਰ ਸਾਹਿਬ ਜੀ, ਤਰਲੋਚਨ ਸਿੰਘ ਜੀ, ਸਾਰਿਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਆ ਕੇ ਅਸੀਸਾਂ ਦਿੱਤੀਆਂ ਨੇ ਔਰ ਇਸ ਕੰਮ ਨੂੰ, ਕਾਰਜ ਨੂੰ ਸਫਲ ਬਣਾਇਆ। ਬਹੁਤ ਬਹੁਤ ਧੰਨਵਾਦ ਜੀ।